ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਤੇ ਸੈੱਟ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਆ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ, ਸੱਤ ਵਜੇ ਚ ਦਸ ਮਿੰਟ ਰਹਿੰਦੇ। ਇਧਰ ਲੀਓ ਦੇ ਕਾਰਨਾਮੇ ਦੇਖੋ ਲੈ, ਐਂ ਕਰਦਾ ਯਾਰ, ਇਹ ਸੌਣ ਵੀ ਨਹੀਂ ਦਿੰਦਾ ਗਾ ਮਾਂ ਦਾ ਨੀਂਦ। ਲੈ ਲੈ ਲੱਛਣ ਦੇਖੋ, ਉਹ ਹੁੰਦੇ ਨੇ ਬੁਰਸ਼ੇ ਇਹਦੇ ਹੈਂ, ਸਾਲਾ ਬੁਰਸ਼ ਨਾ ਹੋਵੇ ਤਾਂ। ਚਲੋ ਬਾਬੇ ਉੱਠਦੇ ਆ, ਠੀਕ ਹੈ ਕਿ ਨਹੀਂ? ਤੇ ਲੈ ਕੇ ਬਾਬੇ ਦਾ ਨਾ ਵੇਖੋ, ਲੈ ਵੇਖੋ ਕਿਵੇਂ ਚਾ ਚੜਦਾ ਇਹਨੂੰ। ਲੈ ਚੱਲ ਓਏ, ਲੈ ਲੈ, ਇਹ ਐਂ ਕਹਿੰਦਾ ਵੀ ਉੱਠਦਾ ਕਿਉਂ ਨਹੀਂ ਤੂੰ ਮੈਨੂੰ। ਦੇਖਿਓ ਆ ਫੇਰ ਪੈਣਾ ਮੈਂ ਇੱਥੇ ਆਇਆ ਬੁਰਸ਼ ਬਾਇਆ ਇੱਥੇ ਨਹੀਂ ਉੱਠਦੇ ਉੱਠਦੇ ਇਹ ਗਿਆ ਆ ਲੱਟਰੇ ਜਾਣਾ। ਪਿਆ ਪਿਆ ਹਲੀਓ, ਪਿਆ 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 ਫਿਰ। ਹਾਂ, ਆਹ ਕੁਛ ਭਾਲਦਾ ਤਾਂ ਲੈ। ਚੱਲ ਫਿਰ ਉੱਠ ਕੇ ਚੱਲ, ਚੱਲ ਉੱਠ ਕੇ ਚੱਲ ਫਿਰ, ਓ ਚੱਲ ਉੱਠ ਕੇ ਫਿਰ ਚੱਲ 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 ਬਾਹਰ ਚੱਲ ਗਏ, ਚੱਲ। ਚਲੋ ਬਾਬੇ ਇੱਕ ਮਿੰਟ ਹਨਾ, ਦੇਖਾਂ ਯਾਰ ਕਬੂਤਰ ਕੀ ਹਿਸਾਬ ਕਿਤਾਬ ਆ। ਵਿਹਲੇ ਵੂਲੇ ਹੋਪਸ ਵਿਹਲੇ ਹੀ ਹੋਣ। ਤੇ ਛੱਡ ਤੇ ਜੀ ਲਗਭਗ ਸੱਤ ਕਬੂਤਰ ਮੇਰੇ ਹਿਸਾਬ ਨਾਲ ਹਨਾ। ਇੱਕ ਮਿੰਟ ਖੜ੍ਹ ਜਾਓ, ਇੱਕ ਦੋ ਤਿੰਨ ਚਾਰ ਪੰਜ ਛੇ ਤੇ ਸੱਤ, ਸੱਤ। ਚੁੱਪ, ਮੈਂ ਤੇਰੇ ਲਪੇੜਾ ਲਾਉਂਗਾ। ਸੱਤ ਕਬੂਤਰ ਛੱਡ ਤੇ ਬਾਬਿਓ। ਤੇ ਆਪਾਂ ਕਹਿੰਦੇ ਸੀ ਵੀ ਹੱਲ ਹੋ ਗਿਆ ਹੋਊਗਾ ਜਾਂ ਕੁਝ ਵੀ ਹਨਾ, ਪਰ ਮੈਨੂੰ ਨਹੀਂ ਲੱਗਦਾ ਹੱਲ ਹੋਇਆ ਹੈਗਾ। ਇਸ ਨੂੰ ਇੱਕ ਚੀਜ਼ ਦਿਖਾਵਾਂ, ਠੀਕ ਹੈ ਕਿ ਨਹੀਂ? ਮੈਂ ਦਿਖਾਉਣਾ ਤੇਰੇ ਕਾਰਨ ਦੱਸਦਾ। ਵਾਹਿਗੁਰੂ ਮਾਲਕਾ ਵਾਹਿਗੁਰੂ ਦੇ ਦਾ ਗਿਫਟ ਦਾ ਕੋ ਤੜਕੇ ਬਿਠਾਂ 'ਚ ਨੋਟ ਕਰੋ ਕੁਛ ਯਾਰ, ਕਰ ਰਹੇ ਹੋ? ਜਿਹੜੀ ਚੀਜ਼ ਮੈਂ ਦਿਖਾ ਰਿਹਾ ਉਹ ਚੀਜ਼ ਨੋਟ ਕਰ ਰਹੇ ਹੋ? क्या हो रहा है प्रभु, हे माते।
ਇਹ ਚੀਜ਼ ਦਾ ਤੁਹਾਨੂੰ ਕਾਰਨ ਵੀ ਦੱਸ ਦਿੰਦਾ ਮੈਂ, ਠੀਕ ਹੈ? ਜੇ ਤੁਸੀਂ ਪੁੱਛਦੇ ਹੋ ਨਾ ਕਿ ਕੀ ਕਾਰਨ ਹੈ, ਕੀ ਗੱਲਬਾਤ ਹੈ। ਕੱਲ ਪਾਏ ਸੀ ਦਾਣੇ ਟਾਈਮ ਨਾਲ ਬਈ, ਜਮਾਂ ਟਾਈਮ ਨਾਲ ਪਾ ਕੇ ਚੱਕਦੇ ਸੀ ਆਪਾਂ। ਤੇ ਵਿੱਚੋਂ ਕੁਝ ਕਬੂਤਰ ਮੈਂ ਨੋਟ ਕੀਤੇ ਸੀ ਜਿਹੜੇ ਭੁੱਖੇ ਰਹਿ ਗਏ ਸੀਗੇ। ਕੁਝ ਨੇ ਤਾਂ ਚੁਗਲੇ ਦੋ ਤੋਂ ਚਾਰ ਚਾਰ, ਠੀਕ ਹੈ, ਤੇ ਕੁਝ ਕਬੂਤਰ ਰਹਿ ਗਏ ਭੁੱਖੇ। ਜਿਹੜੇ ਕਬੂਤਰ ਭੁੱਖੇ ਸੀਗੇ ਤੇ ਉਹ ਕੰਮ ਕਰ ਗਏ। ਇਹਦਾ ਮਤਲਬ ਵੀ ਹੁਣ ਆਪਾਂ ਨੂੰ ਕੋਈ ਬਾਹਲਾ ਮੱਥਾ ਮਾਰਨ ਦੀ ਲੋੜ ਨਹੀਂ, ਸਾਂਭਣ ਵਾਲੇ ਦਿਨ ਤੱਕ ਜਾਣ ਦੀ ਲੋੜ ਨਹੀਂ, ਤੇ ਆਪਾਂ ਨੂੰ ਰਿਜ਼ਲਟ ਮਿਲ ਗਿਆ ਵੀ ਕਬੂਤਰਾਂ ਨੇ ਤੋਂ ਬਾਅਦ ਕੀ ਕਰਨਾ ਜਿਹੜੇ ਸਾਂਭਣੇ। ਦੇਖੋ ਇਧਰ ਵੀ ਕੁਝ ਕਬੂਤਰ ਭੁੱਖੇ ਸੀਗੇ, ਦਾਣੇ ਫਿਰ ਟਾਈਮ ਨਾਲ ਚੱਕੇ ਸੀਗੇ ਨਾ, ਪਹਿਲਾਂ ਤਾਂ ਹਰੀਆਂ ਮਾਰੀਆਂ ਉਹਨਾਂ ਨੇ ਵਿਹਲੇ ਹੁੰਦਿਆਂ ਨੇ, ਤੇ ਹਰੀਆਂ ਤੋਂ ਬਾਅਦ ਆਂਦੇ ਪੀਲੀਆਂ ਪੰਗਾ ਰੱਜੇ ਕਬੂਤਰਾਂ ਦਾ, ਦੇਖੋ ਵਿੱਚ ਪੀਲੀਆਂ ਬਿੱਠਾ ਪੰਗਾ, ਤੇ ਉਦੋਂ ਫਿਰ ਚਿੱਟੀਆਂ ਮਾਰੀਆਂ ਜਦੋਂ ਵਿਹਲੇ ਹੋਏ ਕਬੂਤਰ। ਆ ਦੇਖਿਓ, ਤੇ ਇਹਨਾਂ ਨੇ ਚਰਬੀ ਚਰਬੀ ਕਰ ਰੱਖੀ ਜਾਵੇ। ਚੱਲ ਇੱਕ ਤੱਤ ਨਿਕਲ ਗਿਆ ਭੁੱਖੇ ਰਹਿਣ ਕਰਕੇ ਹਨਾ ਕਬੂਤਰਾਂ ਦਾ। ਕੱਲ੍ਹ ਹੀ ਟਾਈਮ ਨਾਲ ਪਾਏ ਸੀ ਦਾਣੇ ਤੇ ਕੱਲ ਖਾਦੇ ਨੇ ਅੱਧਿਆਂ ਨੇ ਵਿੱਚੋਂ, ਉਹ ਪਾਣੀ ਪੂਣੀ ਪੀ ਕੇ ਤੇ ਚਰਬੀ ਮਾਰ ਗਏ ਖੁੱਡੇ 'ਚ ਬੈਠੇ ਬੈਠੇ। ਯਾਰ ਕੋਈ ਵੱਡਾ ਚੱਕਰ ਹੈ ਯਾਰ ਬਾਬੇ ਦੇ, ਯਾਰ ਸਮਝੋ ਬਾਹਰ ਆ, ਮੇਰਾ ਤਾਂ ਮਨ ਹੀ ਖਰਾਬ ਕਰਤਾ ਕੰਜਰ ਦਿਆਂ ਨੇ। ਇਹ ਤੂੰ ਚਰਬੀ ਨਾ ਵੇਂਦਾ ਨਾ ਮੈਂ ਕਬੂਤਰ ਤਾਂ ਡਾਲੇ ਦਾ ਸਵਾਦ ਨਾਲ ਇੱਥੇ ਬਹਿ ਗਿਆ। ਅੱਜ ਚੱਲ ਕੁਛ ਨਹੀਂ ਹੁੰਦਾ, ਐਂ ਤਾਂ ਹੁੰਦਾ ਵੀ ਸਾਂਭਾਂਗੇ ਭਾਈ, ਫੇਰ ਪਤਾ ਲੱਗੂਗਾ। ਇਹ ਤਾਂ ਪਹਿਲਾਂ ਹੀ ਪਤਾ ਲੱਗ ਗਿਆ। ਇੱਕ ਕਬੂਤਰੀ ਦਾ ਆਉਂਦੀ, ਇੱਕ ਹੋ ਜਾਂਦਾ ਦੋ, ਇੱਕ ਆ ਆਉਂਦਾ ਤਿੰਨ, ਡੱਬਾ ਆ ਜਾਂਦਾ ਚਾਰ, ਬਿੱਠ ਵਾਲਾ ਆਉਂਦਾ ਪੰਜ, ਠੀਕ ਆ, ਹੋ ਜਾਂਦਾ ਏ ਛੇ, ਸੱਤ, ਸੱਤ ਕਬੂਤਰ ਛੱਡੇ ਮੇਰੇ ਹਿਸਾਬ ਨਾਲ, ਸੱਤੇ ਸੱਤੇ ਫਿਰਦੇ ਆ। ਚੋਬਰ ਵੀ ਆ ਗਿਆ, ਕਹਿੰਦੇ ਇਤਨੀ ਖੁਸ਼ੀ, ਇਤਨੀ ਖੁਸ਼ੀ ਦੇਖ ਕੇ ਇੰਨੀ ਖੁਸ਼ੀ ਹੋਈ, ਕਹਿੰਦਾ ਕਿਆ ਬਾਤ ਹੈ। ਲਓ ਇੱਕ ਤੱਤ ਕੱਢਤਾ, ਮੈਂ ਕਿਹਾ ਹੋਰ ਆਪੇ ਹੀ ਨਿਕਲ ਗਿਆ, ਰੱਬ ਨੇ ਕਢਾਉਣਾ ਸੀ ਜਿਹੜਾ ਕਬੂਤਰ ਨੇ ਭੁੱਖੇ ਰਹਿਣਾ ਹੀ ਕੱਲ। ਜਿਹੜੇ ਕੁਛ ਭਰਾ ਕਹਿੰਦੇ ਸੀ ਵੀ ਖੁੱਡੇ 'ਚ ਬੈਠੇ ਹੀ ਮਾਰਦਾ ਕਿ ਸਾਂਭਣ ਵਾਲੇ ਨਹੀਂ, ਕੀ ਇਹਨਾਂ ਨੂੰ ਰੌਲਾ ਪੈ ਜਾਂਦਾ। ਵੇਖ ਲਓ ਤੁਹਾਡੇ ਸਾਹਮਣੇ ਆ ਹੁਣ। ਹੁਣ ਕਿੱਥੇ ਗਲਤੀ ਕੱਢ ਗਏ, ਕਿੱਥੇ ਜਾ ਗਏ, ਪੇਸ਼ ਨਹੀਂ ਚੱਲਦੀ ਸਾਡੀ ਕੋਈ ਹੈ, ਦੱਸ ਕਿੱਥੇ ਜਾ ਗਏ, ਕਿਹੜੀ ਕਚਹਿਰੀ ਜਾ ਗਏ, ਕਿਹੜੀ ਦਰਗਾਹ ਜਾ ਗਏ, ਕੀ ਯਾਰ।
ਛੱਡ ਪੁੱਛਣਾ ਯਾਰ, ਹਾਲ ਹਾਲ ਹੁਣ ਪਹਿਲਾਂ ਵਰਗਾ ਨਹੀਂ।
ਪਹਿਲਾਂ ਵਰਗਾ ਤਾਂ ਜਮੇ ਨਹੀਂ, ਵੇਖ ਕੇ ਪਾੜੀ ਆ ਕੀ ਹੋ ਗਿਆ, ਦਿਨੇ ਤਾਰੇ ਦਿਖਣ ਲੱਗ ਗਏ। ਉਧਰ ਇੱਕ ਉਹ ਮੈਸੇਜ ਕਰੀ ਜਾਂਦਾ ਮੈਨੂੰ ਲੰਬੀ ਵਾਲਾ ਮੁੰਡਾ, ਉਹ ਕਹਿੰਦਾ ਕਿ ਜਿਹੜਾ ਸੀ ਬਈ ਕਬੂਤਰ ਫੜ ਕੇ ਲਗਾਉਣਾ ਟਾਵਰ ਤੋਂ, ਇਹਦਾ ਸਾਡਾ ਉਹ ਲੰਮਾ ਆ। ਮੈਂ ਊਂ ਤਵੇ ਪਿਆ ਤੈਨੂੰ ਨਾ ਕਬੂਤਰ ਦੇ ਦੇ ਸੀ ਭੈਣ ਜੋ ਕਰਾਉਣਾ ਗਈ ਗਲੱਕ ਤੋਂ ਗਏ ਦੀ ਤੋਂ ਬਲੱਡ ਵਧਿਆ ਪਿਆ ਸਾਡਾ ਯਾਰ ਹੈ।
ਓਏ ਆ ਹਰੀ ਬੈਠਾ ਵੀ ਟਾਵਰ, ਹਰੀ ਬੈਠਾ।
ਸਾਰੇ ਹੀ ਡਾੜੂ ਤੇ ਮੈਂ ਤਾਂ ਸੱਤ ਅੱਠ ਕੱਢਤੇ ਸੀ ਭਰਾ। ਹਾਂਜੀ ਮੇਰੇ ਵੀਰੋ, ਦੋ ਕਬੂਤਰ ਬਹਿ ਗਏ ਤੇ ਦੂਜੇ ਵੀ ਬੈਠਣ ਦਿੱਤੇ।
ਬੈਠਣ ਦੀ ਤਿਆਰੀ 'ਚ ਅਸੀਂ ਐਡੇ ਚਾਵਾਂ ਨਾਲ ਕਬੂਤਰ ਕੱਢੇ ਬੰਦ ਕਰਕੇ ਆਪਦੇ ਮੁਸ਼ਕੇ ਪਾਊਡਰ ਪਾਡਰ ਦੇ ਕੇ, ਦਵਾਈਆਂ ਦਵਾਈਆਂ ਦੇ ਕੇ ਇਹਨਾਂ ਨੂੰ ਵੀ ਸੈੱਟ ਹੋ ਗਏ ਹੋਣਗੇ। ਉਹ ਪਹਿਲਾਂ ਤਾਂ ਤੜਕੇ ਮਨ ਚਿੱਤ ਭੈੜਾ ਪੈ ਗਿਆ ਸਾਡਾ, ਭਾਵੇਂ ਦੀ ਉੱਡਦੇ ਹੀ ਹੁਣ ਸਾਡਾ ਤਾਂ ਵੀ ਨਹੀਂ ਜੀ ਕਰਦਾ ਡਾਊਨ ਹੋਣ ਤਾਂ। ਬਾਕੀ ਨਾ ਹੁਣ ਅਸੀਂ ਹੋਰ ਮੈਂ ਕਿਹਾ ਵੀ ਹੁਣ ਕੁਛ ਨਹੀਂ ਹੁੰਦਾ, ਕੋਈ ਸੰਗ ਸ਼ਰਮ ਨਹੀਂ, ਬੰਦਿਆਂ ਨੂੰ ਫੋਨ ਲਾ ਲਾ ਪੁੱਛ ਕੇ ਰਾਇਆਂ ਲੱਗ ਗਏ ਲੱਗੇ ਸਾਰੇ ਬੰਦਿਆਂ ਤੋਂ। ਉਹ ਕੁਛ ਵਿੱਚੋਂ ਜਿਹੜੇ ਸੂਝਵਾਨ ਅੱਜ ਦੇ ਨੌਜਵਾਨ ਮੁੰਡੇ ਐ, ਉਹਨਾਂ ਨੇ ਇਹੀ ਗੱਲ ਦੱਸੀ, ਕਹਿੰਦੇ ਇੱਕ ਤਾਂ ਹੁੰਦਾ ਚਿੱਟਾਂ ਬਿੱਠਾਂ ਊਂ ਮਾਰਨਾ ਕਬੂਤਰਾਂ ਨੇ ਆਪਣੀ ਸਾਂਭ ਸੰਭਾਲ ਚ ਖੇਡ ਚ ਜਦੋਂ ਖਰਾਬੀ ਆ ਜਾਏ, ਕੋਈ ਪਾਣੀ ਤੇਜ਼ ਹੋਵੇ, ਜਲਾਬ ਤੇਜ਼ ਲੱਗਿਆ ਹੋਵੇ। ਇੱਕ ਜੇ ਕਹਿੰਦੇ ਵੀ ਬੈਠੇ ਹੀ ਮਾਰਨ, ਇਹ ਹੁੰਦਾ ਵਾਇਰਸ ਕਹਿੰਦਾ। ਇਹਨਾਂ ਦੀ ਵੈਕਸੀਨ ਆਉਂਦੀ ਹੈ ਬਾਹਰਲੇ ਦੇਸ਼ੋਂ, ਠੀਕ ਹੈ, ਥ੍ਰੀ ਇਨ ਵਨ ਵੈਕਸੀਨ ਹੁੰਦੀ ਹੈ ਇਹ ਵਾਇਰਸਾਂ ਦੀ। ਕਹਿੰਦੇ ਵੀ ਵਾਇਰਸ ਚ ਆ ਬਈ ਕਬੂਤਰ ਨਾ ਜਿੱਤਣ ਇਹ ਤੇ ਨਾ ਉੱਡਣ, ਸਿੱਧਾ ਹੀ ਹਿਸਾਬ ਕਿਤਾਬ ਹੈ। ਤੇ ਨਾ ਹੀ ਤਾਂ ਆਪਣੇ ਉੱਡਦੇ ਤੇ ਨਾ ਹੀ ਜਿੱਤਦੇ ਆ, ਗੱਲਾਂ ਉਹੀ ਬਣੀਆਂ ਪਈਆਂ। ਤੇ ਅੱਜ ਕੱਢੇ ਆ ਤੇ ਅੱਜ ਫੇਰ ਬੰਦ ਕਰ ਦਾਂਗੇ, ਹੁਣ ਵੈਕਸੀਨ ਲਿਆ ਕੇ ਲਾਵਾਂਗੇ। ਹੁਣ ਜਿੰਨਾ ਟਾਈਮ ਬਾਹਰੋਂ ਵੈਕਸੀਨ ਨਹੀਂ ਆਉਂਦੀ ਬਈ ਸਿੱਧਾ ਹਿਸਾਬ ਕਿਤਾਬ ਹੈ, ਫੁੱਲੀ ਵੈਕਸੀਨੇਟਡ ਕਰਨੇ ਪੈਣਗੇ ਕਬੂਤਰ, ਠੀਕ ਹੈ, ਡੀਇਨਫੈਕਟ ਕਰਨੇ ਪੈਣਗੇ ਖੁੱਡੇ, ਖੁੱਡੇ ਵਿਹਲੇ ਕਰਨੇ ਪੈਣਗੇ, ਮੁੱਕਦੀ ਗੱਲ ਹੈ। ਹੁਣ ਪਹਿਲਾਂ ਵੈਕਸੀਨਾਂ ਮੰਗਾਉਣੀਆਂ ਬਾਹਰੋਂ ਆਪਣੇ ਭਰਾਵਾਂ ਤੋਂ, ਜੇ ਕੋਈ ਹੀਲਾ ਕਰੂ ਵੈਕਸੀਨਾਂ ਮੰਗਾ ਕੇ ਜਲਦੀ ਤੋਂ ਜਲਦੀ, ਠੀਕ ਹੈ ਕਿ ਨਹੀਂ? ਤੇ ਉਹ ਕਿੱਥੇ ਬਈ ਕਿੱਥੇ ਬੈਠੀ ਜਾਂਦੀ ਹੈ ਕੰਜਰ ਦੀ ਇਹ ਓਏ ਹੈ?
ਆਇਆ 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 ਆਇਆ
ਨਹੀਂ ਨਹੀਂ, ਆਜੋ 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 ਆਜੋ। ਤੇ ਪਹਿਲਾਂ ਵੈਕਸੀਨੇ ਵੈਕਸੀਨੇਸ਼ਨ ਕਰਨੀ ਪੈਣੀ ਆ, ਵੈਕਸੀਨੇਸ਼ਨ ਨਹੀਂ, ਸਾਰੇ ਪਹਿਲਾਂ ਕਬੂਤਰ ਖੁੱਡਾਂ 'ਚੋਂ ਬਾਹਰ ਚੱਕਣੇ ਪੈਣੇ ਆ।
ਆਇਆ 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 ਆਇਆ।
ਵੈਕਸੀਨੇਸ਼ਨ ਕਰਕੇ ਖੁੱਡੇ ਡੀਇਨਫੈਕਟ ਕਰਕੇ ਖੁੱਡੇ ਵਿਹਲੇ ਕਰਕੇ ਵੀਹ ਦਿਨਾਂ ਦੀ ਬੰਦੀ ਦੇ ਕੇ ਫੇਰ ਕੱਢ ਕੇ ਦੇਖਾਂਗੇ ਜੇ ਕੋਈ ਹੱਲ ਹੋਇਆ ਤਾਂ। ਤੇ ਵੱਡੀ ਉਮੀਦ ਹੈ ਬਾਈ ਗੋਰੇ ਨੇ ਵੀ ਆਹੀ ਗੱਲ ਦੱਸੀ ਸੀਗੀ, ਕੁਝ ਹੋਰ ਪਲੇਅਰਾਂ ਨੇ ਵੀ ਆਹੀ ਗੱਲ ਦੱਸੀ, ਕਹਿੰਦੇ ਬਾਹਰੋਂ ਵੈਕਸੀਨ ਆਉਂਦਾ ਕਬੂਤਰਾਂ ਦੀਆਂ ਤੇ ਵੈਕਸੀਨ ਹੋ ਜੂਗੀ ਤੇ ਕਬੂਤਰ ਮੇਬੀ ਠੀਕ ਹੋ ਜਾਣਗੇ। ਪਰ ਵੈਕਸੀਨ ਆਇਆ ਵੀ ਵੈਕਸੀਨ ਗਰਮ ਬੜੀ ਹੁੰਦੀ ਆ, ਇਹੋ ਜਿਹੀ ਗਰਮੀ ਦਾ ਵੈਕਸੀਨ ਲਾਉਂਦਿਆਂ ਨੂੰ ਵੀ ਡਰ ਲੱਗਦਾ ਹਨਾ, ਊਂ ਵੀ ਨਹੀਂ ਉੱਡਣਾ ਕਬੂਤਰਾਂ ਨੇ ਵੈਕਸੀਨ ਲਾ ਕੇ ਯਾਰ।
ਰਾਤ ਨੂੰ ਲਾ ਦਾਂਗੇ ਠੰਡੇ ਠੰਡੇ।
ਚੱਲ ਇਹਨਾਂ ਨਾਲ ਜੇ ਸੈੱਟ ਹੋ ਜਾਣ ਯਾਰ, ਰਾਤ ਨੂੰ ਤਾਂ ਭਾਵੇਂ ਦੀ ਬਰਫ਼ ਚ ਲਾ ਦੇ ਇਹਨਾਂ ਨੂੰ ਰੱਖ ਕੇ ਕੰਜਰ ਦਾ ਤਸੀਰ ਤਾਂ ਗਰਮੀ ਆਉਂਦੀ, ਠੀਕ ਆ ਕਿ ਨਹੀਂ? ਕੱਚ ਜੀ ਕਿਉਂ ਪੱਟੀ ਪਿਆ ਕਬੂਤਰ ਦੀ, ਕਿ ਮੈਨੂੰ ਹੀ ਲੱਗਦਾ ਖਰਾਬ ਜਿਹੀ ਵੀ ਲੱਗਣ ਲੱਗ ਹੁਣ ਸਾਰੇ ਹਨਾ ਹੋਏ, ਸਾਰਾ ਕੁਝ ਬਣ ਗਿਆ, ਗੱਲਾਂ ਕਈ ਬਣ ਗਈਆਂ। ਅੱਜ ਹੀ ਕੱਢੀ ਬਾਬੇ ਹੁਣ ਬਸ ਯਾਰ ਦੁਨੀਆ ਖਤਮ ਹੋ ਗਈ। ਤੇ ਬੈਠ ਕੇ ਵੀ ਸਾਰੇ ਕਬੂਤਰ ਲਗਭਗ ਨੌ ਸਾਢੇ ਨੌ ਵਜੇ ਨੂੰ ਸਾਰੇ ਬਹਿ ਗਏ, ਸਾਰੇ ਸਿੱਧੇ ਆ ਗਏ ਹਨਾ, ਸਾਰੇ ਨਹੀਂ ਸੱਚ ਸੱਤ ਛੱਡੇ ਸੀਗੇ, ਛੇ ਸਿੱਧੇ ਆ ਗਏ ਬਈ, ਇੱਕ ਕਬੂਤਰੀ ਪਾਸੇ ਬਹਿ ਗਈ ਜਿਹੜੀ ਘੰਟ ਕਾਂਤ ਲਈ ਪਹਿਲਾਂ ਵੀ ਦੋ ਤਿੰਨ ਵਾਰੀਆਂ ਪਾਸੇ ਬਹਿ ਕੇ ਆਈ ਸੀਗੀ। ਹੁਣ ਬੰਦੀ ਹੋ ਗਈ ਦਸ ਪੰਦਰਾਂ ਦਿਨਾਂ ਦੀ ਹਨਾ ਕਬੂਤਰਾਂ ਨੂੰ। ਤੇ ਬਾਕੀ ਯਾਰ ਬਸ ਠੀਕ ਆ, ਧੱਕਾ ਨਹੀਂ ਕਰਦੇ ਕਬੂਤਰਾਂ ਨਾਲ ਹਨਾ, ਮੁੱਕਦੀ ਗੱਲ ਆ। ਹੁਣ ਜਦੋਂ ਬਹੁਤ ਪਾਸਿਓਂ ਗੱਲਾਂ ਕਲੀਅਰ ਹੋ ਗਈਆਂ ਆਪਣ। ਤੇ ਪਹਿਲਾਂ ਸਾ ਮਨ 'ਚ ਕੀ ਡਾਊਟ ਸੀਗਾ, ਪਹਿਲਾਂ ਮਨ 'ਚ ਨਾ ਮੇਰੇ ਕਿਤੇ ਨਾ ਕਿਤੇ ਡਾਊਟ ਸੀਗਾ ਵੀ ਯਾਰ ਕਿਤੇ ਸੱਚੀ ਨਾ ਆਪਾਂ ਵਾਰੀਆਂ 'ਚ ਕਬੂਤਰ ਗਲਤ ਉਡਾਈ ਜਾਂਦੇ ਹੋਗੇ ਹਨਾ, ਵੀ ਵਾਰੀਆਂ 'ਚ ਗਲਤ ਉਡਾਉਂਦੇ ਹੋਗੇ, ਆਪਣਾ ਗੇਮ ਪਾਣੀ 'ਚ ਫਾਲਟ ਹੋਵੇ ਜਾਂ ਕਾਸੇ ਵੀ ਚੀਜ਼ ਆਪਣਾ ਫਾਲਟ ਮੰਨ ਸਕਦੇ ਸੀ ਆਪਾਂ, ਡੀਵਾਰਮਿੰਗ 'ਚ ਫਾਲਟ ਹੋਵੇ, ਕਾਸੇ ਵੀ ਚੀਜ਼ 'ਚ। ਤੁਹਾਡੇ ਸਾਹਮਣੇ ਬਾਈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ। ਜਿਹੜੇ ਹਜੇ ਤੱਕ ਕੋਰੇ ਕਬੂਤਰ ਆ ਜਿਹਨਾਂ ਨੂੰ ਆਪਾਂ ਹੱਥ ਵੀ ਨਹੀਂ ਲਾਇਆ, ਉਹ ਕਬੂਤਰ ਵੀ ਭੁੱਖੇ ਹੋ ਕੇ ਸਾਰੇ ਚਿ- ਚਿ- ਚਟਕਾ ਬਿੱਠਾ ਮਾਰੀ ਪਏ ਚਰਬੀ ਵਾਲਾ। ਉਹ ਮੈਂ ਦੇਖੇ ਸੀ ਰਾਤ, ਜਿਹੜੇ ਡਾਉਣੇ ਸੀ ਇਹਨਾਂ ਸਾਰਿਆਂ ਅੰਦਰ ਦਾਣੇ ਸੀਗੇ, ਇਹ ਤੜਕੇ ਨੂੰ ਵਿਹਲੇ ਹੋਏ ਹੈਗੇ। ਜਿਹੜੇ ਨਵੇਂ ਕਬੂਤਰ ਸੀ ਉਹਨੂੰ ਆਏ ਸੀ ਕੋਈ ਨਾ ਹੁਣ ਨਾ ਤਾਂ ਹੱਥ ਨੇ ਖਾ ਲਾਂਗੇ, ਇਹਨਾਂ ਨੂੰ ਤਾਂ ਪਤਾ ਸੀ ਵੀ ਟਾਈਮ ਨਾਲ ਕਣਕ ਧਰਤੀ ਸਾਨੂੰ ਵੀ ਅਸੀਂ ਉੱਡਣਾ ਕੱਲ੍ਹ ਨੂੰ, ਹੁਣ ਟਾਈਮ ਨਾਲ ਚੁੱਕ ਲਗੇ ਜਿਹੜਾ ਕੋਈ ਚੁੱਕਣੀ ਆ ਪੂਰਾ ਪੂਰਾ। ਜਿਹੜੇ ਨਵੇਂ ਕਬੂਤਰਾਂ ਨੂੰ ਆਇਆ ਵੀ ਕੋਈ ਨਾ ਡੇਲੀ ਵਾਲਾ ਕੰਮ ਹੀ ਆ, ਨਾ ਚੁੱਕਾਂਗੇ ਹੱਥ ਨੇ ਚੁੱਕਾਂਗੇ ਉਤਰ ਕੇ, ਉਹ ਭੁੱਖੇ ਬੈਠੇ ਰਹਿ ਗਏ। ਜਿਹੜੇ ਕੋਰੇ ਕਬੂਤਰ ਸੀ ਜਿਨ੍ਹਾਂ ਨੂੰ ਕੁਝ ਵੀ ਨਹੀਂ, ਜਿਹਨੂੰ ਹਜੇ ਹੱਥ ਵੀ ਨਹੀਂ ਲਾਇਆ, ਕੋਈ ਸਵਾਹ ਦੀ ਚੁੰਡੀ ਵੀ ਨਹੀਂ ਦਿੱਤੀ ਜਿਹੜੇ ਕਬੂਤਰਾਂ ਨੂੰ, ਉਹ ਕਬੂਤਰ ਵੀ ਚਿੱਟਕਾ ਬਿੱਠਾ ਮਾਰ ਕੇ ਬੈਠੇ ਬੈਠੇ ਖੁੱਡੇ 'ਚ ਨਰੋਲ ਚਿੱਟਕਾਂ। ਹੁਣ ਤੁਸੀਂ ਆਪ ਸਿਆਣੇ ਹੋ ਬਾਈ ਯਾਰ ਹਨਾ। ਇਹ ਤੋਂ ਬਾਅਦ ਤਾਂ ਸਬਰ ਹੀ ਆ ਹੁਣ, ਸਬਰ ਤਾਂ ਵੈਸੇ ਪਹਿਲਾਂ ਹੀ ਬਹੁਤ ਕੀਤਾ ਆਪਾਂ, ਚੱਲ ਭਾਈ ਕਰ ਦਿੰਦੇ ਆ ਬੰਦ ਯਾਰ ਹਨਾ, ਫਿਰ ਇੱਕ ਕਬੂਤਰੀ ਛੱਡ ਲਾਂਗੇ ਆਪਣੀ ਟੂਸਿਆਂ ਵਾਲੀ। ਉਹ ਜਵਾਨ ਦਿੱਤੀ ਯਾਰ, ਐਂਟਰੀਆਂ ਪੂਰੀਆਂ ਕਰਨੀਆਂ ਪੈਣਗੀਆਂ, ਨਹੀਂ ਫਿਰ ਹੱਥ ਖੜੇ ਕਰ ਦਿੰਦੇ ਬਈ ਯਾਰ, ਐਂਟਰੀਆਂ ਉਂਟਰੀਆਂ ਸਾਡੀਆਂ ਭਰ ਦਿੰਦੇ, ਜਾਣ ਦਿਓ ਹਨਾ ਸਾਨੂੰ ਯਾਰ, ਖਹਿੜਾ ਛੱਡੋ ਸਾਡਾ, ਕਬੂਤਰ ਨਹੀਂ ਛੱਡਦੇ ਬਾਈਆਂ ਤੇ ਅਸੀਂ। ਆਹੀ ਗੱਲਾਂ ਬਾਬਿਓ। ਬਾਈ ਗੋਰੇ ਤੋਂ ਲੈ ਕੇ ਛੱਡ ਲਾਂਗੇ ਚੱਲ ਯਾਰ ਇੱਕ ਦੋ ਐਂਟਰੀਆਂ ਜਿਹੜੀਆਂ ਮੇਨ ਆਪਣੀਆਂ। ਬਾਕੀ ਬਸ ਸਤਿ ਸ੍ਰੀ ਅਕਾਲ ਆ, ਵੈਕਸੀਨਾਂ ਲੱਗਣਗੀਆਂ, ਡੀਇਨਫੈਕਟ ਹੋਣਗੇ, ਜਾਂਦਾ ਸੀਜ਼ਨ ਡਾਵਾਂਗੇ, ਜੂਨ ਜਾਣ ਚ ਕੱਢ ਕੇ ਵੇਖਾਂਗੇ ਵੀ ਕੀ ਬਣਦਾ। ਠੀਕ ਆ ਬਾਬਿਓ, ਤੇ ਬਸ ਆਹੀ ਕਹਿਣਾ ਸੀਗਾ। ਜੀ ਨਹੀਂ ਕਰਦਾ ਯਾਰ ਵੀਡੀਓ ਨੂੰ, ਰੋਟੀ ਰਾਟੀ ਨੂੰ ਵੀ ਨਹੀਂ ਜੀ ਕਰਦਾ। ਬਾਕੀ ਚੱਕਰ ਕੀ ਹੈ ਨਾ ਵੀ ਇੱਕ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਸਪਸ਼ਟੀਕਰਨ ਕਰਤਾ, ਬਾਕੀ ਅੱਜ ਮੈਂ ਫਿਰ ਲਾ ਹੀ ਲਿਆ, ਮੈਂ ਕਾਫੀ ਬੰਦਿਆਂ ਨੂੰ ਫੋਨ ਲਾਇਆ, ਉਹ ਕਹਿੰਦੇ ਵੀ ਨਹੀਂ ਬਈ, ਕਹਿੰਦੇ ਜਿਹੜੇ ਬੈਠੇ ਚਿੱਟਕਾਂ ਬਿੱਠਾ ਮਾਰਨ ਉਹ ਪੱਕਾ ਹੀ ਵਾਇਰਸ ਹੁੰਦਾ ਹੈ, ਕਹਿੰਦਾ ਉਹਨਾਂ ਦੀਆਂ ਵੈਕਸੀਨਾਂ ਲੱਗਣਗੀਆਂ, ਕਬੂਤਰ ਵੈਕਸੀਨੇਟਡ ਹੋਣਗੇ, ਖੁੱਡੇ ਡੀਇਨਫੈਕਟ ਕਰਨੇ ਪੈਣਗੇ, ਫੇਰ ਕੋਈ ਹੱਲ ਹੈਗਾ ਕਹਿੰਦੇ ਇਹ ਚੀਜ਼ ਦਾ, ਨਹੀਂ ਵੈਕਸੀਨ ਤੋਂ ਬਿਨਾਂ ਕੋਈ ਵੀ ਹੱਲ ਨਹੀਂ ਕਹਿੰਦੇ ਇਹ ਚੀਜ਼ ਦਾ। ਹੁਣ ਵੈਕਸੀਨਾਂ ਕਦੋਂ ਆਉਣਾ, ਕਦੋਂ ਲਾਵਾਂਗੇ, ਕਦੋਂ ਉਡਾਵਾਂਗੇ ਯਾਰ, ਇੱਕ ਸਾਲ ਤੇ ਦੋ ਸਾਲ ਖਰਾਬ ਆਪਣੇ, ਦੂਜਾ ਸੀਜ਼ਨ ਵੀ ਖਰਾਬ ਹੀ ਆਪਣਾ, ਬਸ ਐਂ ਮੰਨ ਲਓ ਤੁਸੀਂ। ਐਂ ਚੋ ਯਾਰ ਕੀ ਯਾਰ ਬਾਪ, ਇਤਨਾ ਦਰਦ, ਹਾਏ ਕਿਵੇਂ ਸਮਝਾਵਾਂ ਤੁਹਾਨੂੰ ਕਿਹੜੀ ਸਟੇਜ ਚੋਂ ਗੁਜ਼ਰ ਰਹੇ ਹਾਂ ਅਸੀਂ, ਐ ਲਾਸਟ ਸਟੇਜ ਚੋਂ ਗੁਜ਼ਰ ਰਹੇ ਹਾਂ, ਐਂ ਲੱਗ ਰਿਹਾ ਕਿ ਨੇ ਜਿਵੇਂ ਉਹ ਨਹੀਂ ਕਹਿੰਦੇ ਆਟੇ ਗੁੰਨੇ ਰਹਿ ਗਏ ਤੇ ਉਹ ਰਹਿ ਗਏ। ਚੱਲ ਕੋਈ ਨਾ ਬਈ ਯਾਰ, ਠੀਕ ਆ, ਚੱਲੀ ਜਾਂਦਾ, ਚੱਲ ਦਾਣੇ ਪਾਈ ਜਾਂਦੇ, ਸ਼ੌਂਕ ਪੂਰਾ ਕਰੀ ਜਾਂਦੇ ਆ, ਸਮਾਜ ਸੇਵਾ ਕਰੀ ਜਾਂਦੇ ਆ, ਲੋਕਾਂ ਦੇ ਕਬੂਤਰ ਮੋੜੀ ਜਾਂਦੇ ਆ ਬਸ। ਦਾਣੇ ਕਰ ਲਈ ਜੀ ਰੈਡੀ, ਠੀਕ ਆ, ਮੈਂ ਤੇ ਦਵਣੀ ਵੀ ਰੈਡੀ, ਤੇ ਕੱਲਾ ਚੋਬਰ ਨਹੀਂ ਰੈਡੀ ਹੋਇਆ ਸਾਡੇ ਅੱਜ ਹੈ। ਇਹ ਅੱਜ ਇੰਨੀ ਵੱਡੀ ਇਹਨੇ ਅੱਜ ਬਲੀ ਦੇਤੀ ਨਾ, ਜਿਹੜਾ ਐਡਾ ਵੱਡਾ ਅੱਜ ਸੈਕਰੀਫਾਈਸ ਇਹਦਾ, ਇਹ ਇਤਿਹਾਸ ਦੇ ਜਮਾਂ ਐਨ ਪਾਟੇ ਪੰਨਿਆਂ ਤੇ ਲਿਖਿਆ
ਲੁਕੋ ਕੇ ਸਾਰੇ ਨੀਵਾਂ ਕਰਕੇ
ਜਮਾਂ ਜਿਹੜੇ ਇਤਿਹਾਸ
ਅਸੀਂ ਆਪਦੇ ਪੰਨਿਆਂ ਦੇ
ਜਿਹੜੇ ਜਿਹੜੇ ਆ ਇਤਿਹਾਸ ਦੇ ਪੰਨਿਆਂ ਦੀ ਬੇਅਦਬੀ ਹੁੰਦੀ ਹੈ ਨਾ, ਜਿਹੜੇ ਰੁਲਦੇ ਫਿਰਦੇ ਹੁੰਦੇ ਆ, ਉਹ ਪੰਨਿਆਂ ਦੇ ਨਾਂ ਆਊਗਾ ਇਹਦਾ ਮਗਰਲੇ ਪਾਸੇ ਇੱਕ ਅੱਧਾ ਅੱਖਰ ਜਾ।
ਲੁਕੋ ਕੇ
ਆਇਓ ਪੁੱਤ, ਲਓ ਜੀ, ਖੁੱਡਾ ਨੰਬਰ ਵਨ ਦੇ ਦਾਣੇ ਰੱਖਦੇ ਕਬੂਤਰਾਂ।
ਜਦੇ ਨਰਕ ਦੀ ਵੀ ਨੀ ਜਗ੍ਹਾ ਮਿਲਣੀ। ਚੱਲ ਲਾ ਮੁੰਡਿਆ। ਹਾਂਜੀ, ਤੇ ਰੱਖਦੇ ਜੀ ਕਬੂਤਰਾਂ ਨੂੰ ਵੀ ਦਾਣੇ। ਆਖਿਆ ਜੀ ਇਹਨੂੰ ਵੀ ਚਿੱਤਰਕੂਟ ਦੇ ਜੰਗਲਾਂ 'ਚ ਛੱਡ ਕੇ ਆ ਗਏ। ਆਏ ਓਏ, ਇਹਨੂੰ ਵੀ ਚਿੱਤਰਕੂਟ ਦੇ ਜੰਗਲਾਂ 'ਚ ਨਹੀਂ ਛੱਡਿਆ ਅੱਗੇ।
ਹੈ ਹਾਂ ਨਾ,
ਰੱਖੇ ਜੀ, ਆਇਓ ਜੀ, ਖਾ ਲਓ ਜੀ।
ਰੱਖ ਦੋ।
ਇਹ ਵਧ ਗਿਆ ਜੀ ਕਬੂਤਰ, ਵਿਹਲੇ ਕਰਿਆ ਕਰਾਂਗੇ, ਦੋ ਦਿਨ ਭੁੱਖੇ ਰੱਖ ਕੇ ਚਰਬੀ ਕੱਢਿਆ ਕਰਾਂਗੇ ਇਹਨਾਂ ਦੀ।
ਇਹ ਮੁੱਕਦੀ ਨਹੀਂ।
ਹਾਂ, ਰੱਖ ਦਈਏ ਜੀ ਇੱਧਰ ਵੀ।
ਤੇਜ਼ ਆਏ ਕਣਕ
ਹੁਣ ਬੋਲ ਜਾਂ ਮਾਰਨ ਨੂੰ ਜੀ ਨਹੀਂ ਕਰਦਾ। ਆਇਓ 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 ਪੁੱਤ, ਠੀਕ ਹੈ ਕਿ ਨਹੀਂ? ਇਹ ਤੁਹਾਨੂੰ ਮੈਂ ਦੱਸੀ ਜਾਂਦਾ ਵੀ ਹੁਣ ਚਰਬੀ ਇਹ ਭੁੱਖੇ ਰੱਖ ਰੱਖ ਕੱਢ ਦੇਣੀ ਹੈ ਤੇ ਇਹਨਾਂ ਨੂੰ ਦਸ ਦਿਨਾਂ 'ਚ ਐਂ ਬਣਾ ਦੇਣਾ ਥੱਲੋਂ, ਐਂ ਤਲਵਾਰ ਵਰਗੇ।
ਚਿਰਾਗ
ਜਦੋਂ ਐਂ ਹੱਡੀ ਫੜਿਆ ਕਰੂਗਾ ਨਾ ਚੋਬਰ ਵਰਗਾ ਕੇ, ਤੇ ਹੱਥ ਵੀ ਵੱਢ ਸਕਦੇ, ਹੱਡੀ ਏਡੀ ਤਿੱਖੀ ਹੋਈ ਨਹੀਂ ਥੱਲੇ ਨੂੰ ਸੁਕਾ ਦੇਣਾ ਜਮਾਂ ਆਪਾਂ ਇਹਨਾਂ ਨੂੰ ਹੁਣ। ਹਾਂਜੀ, ਤੇ ਇੱਕ ਗੱਲ ਹੋਰ ਸੱਚ ਬਈ, ਕੁਝ ਭਰਾ ਕਹਿੰਦੇ ਵੀ ਘੁੱਗੀ ਕਦੋਂ ਛੱਡਣੀ ਹੈ।
ਆਓ।
ਉਹ ਤੁਹਾਡੀ ਮਾਸੀ ਦਾ ਪੱਲਾ ਟੁੱਟਿਆ ਇੱਕ, ਮਗਾਈ ਮਾੜਾ ਜਿਹਾ ਘੁੱਗੀ ਉਹ ਫਿਰਦੀ ਭੱਜੀ।
ਉਹ ਬੁਰਚ ਮੂਰੇ ਆ ਗਿਆ ਓਏ।
ਉਹ ਇੱਕ ਪੱਲਾ ਹੈ ਨਹੀਂ ਘੁੱਗੀ ਦਾ ਬਈ, ਖੱਬਾ ਪੱਲਾ ਟੁੱਟਿਆ ਉਹਦਾ। ਦੇਖ ਤੁਹਾਨੂੰ ਡਾਕ ਵੀ ਦਿਖਾ ਦੇਖੋ, ਆ ਦੇਖੋ, ਆ ਲੈ ਆ ਲੈ, ਹੁਣ ਕਿਵੇਂ ਉੱਡ ਜੂਗੀ ਇਹ ਬਾਈ ਯਾਰ? ਇਹ ਤਾਂ ਜਾਨ ਬਚਾਈ ਪਿਆ ਸੀ, ਠੀਕ ਹੈ ਕਿ ਨਹੀਂ?
ਉਹ ਬੁਰਚ।
ਓਕੇ ਜੀ, ਦਾਣੇ ਪਾ ਦੇ ਸਾਰੇ ਕਬੂਤਰਾਂ ਨੂੰ, ਠੀਕ ਹੈ। ਇਹ ਵੀ ਲੰਬੀ ਵਾਲੇ ਦਾ ਆ ਗਏ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬਈ, ਤੇ ਲਿਓ ਪ੍ਰੀਤ ਵਾਸਤੇ ਵੀ ਰੋਟੀ ਲਿਆਂਦੀ। ਬਾਕੀ ਪੁੱਛਦੇ ਆ ਬੰਦਰ ਅੰਦਰ ਜਾ ਕੇ ਕੀ ਹਾਲ ਚਾਲ ਹੈ। ਹਾਂਜੀ ਦੋਸਤੋ, ਕੀ ਹਾਲ ਹੈ? ਨੇਰੀ ਆਈ ਜਾਂਦੀ ਹੈ ਨਾ ਓਏ, ਐ ਲੱਗਦਾ ਹੀ ਭੈਣ ਦਾ ਕੰਧ ਵੀ ਤੇਰੇ ਟੱਪ ਜੀ ਕਿਹੜਾ ਕਿਤੇ ਤੁਰੇ ਜਾਂਦੇ।
ਗੜੇ ਆ।
ਬਾਹਲਾ ਬੜਾ ਯਾਰ ਚੌੜਨਾ ਚੌੜੀ ਬਾਬੇ ਯਾਰ ਨਾ, ਬਸ ਸੁੰਨੇ ਰਹਿ ਗਏ ਮਹਿਲ ਮਨਾਰੇ ਤੂੰ ਰੀਝਾਂ ਦੇ ਨਾਲ ਸਾਰੇ ਹੈ, ਸੰਗ ਛੱਡ ਕੇ ਤੇਰੇ ਜਾਨਵਰ ਪਿਆਰੇ।
ਹੂੰ
ਚੱਲ ਕੋਈ ਨਾ, ਹੋ ਜਾਂਦਾ ਯਾਰ ਬਾਬੇ। ਉਹ ਚੀਜ਼ ਨੂੰ ਲਾਈਟ ਨਹੀਂ ਲੈ ਰਹੇ। ਮੈਂ ਵੱਡੇ ਵੱਡੇ ਖਿਡਾਰੀਆਂ ਨਾਲ ਗੱਲ ਕਰ ਲਈ, ਹੁਣ ਇਹ ਨਾ ਗੱਲਾਂ ਸਿਰਫ ਜਲਾਬ ਤੇ ਉਹਦੇ ਆਖਣ ਨੂੰ ਗਰਮੀ ਕੱਢਣ ਤੱਕ ਨਹੀਂ ਰਹਿ ਗਏ। ਜਿਹੜੇ ਤੁਸੀਂ ਕਮੈਂਟ ਕਰਦੇ ਨੇ ਬਾਈ ਜਲਾਬ ਲਾ ਦੇ ਤੇ ਬਾਈ ਬੀਕਾ ਸੂਲ ਪਾ ਦੇ ਤੇ ਦਹੀਂ ਦੇ ਦੇ, ਇਹ ਨਾ ਇਹ ਛੋਟੇ ਲੈਵਲ ਦੇ ਗੱਲਾਂ ਨਹੀਂ ਰਹੀਆਂ, ਇਹ ਹਾਈ ਲੈਵਲ ਤੇ ਕੇਸ ਜਾ ਵੜਿਆ ਬਾਬੇ, ਬਹੁਤ ਵੱਡੇ ਲੈਵਲ ਤੇ, ਠੀਕ ਆ।
ਹਾਈ ਲੈਵਲ ਤੇ ਕੰਮ ਹੈ। ਦਹੀਂ ਚ ਵੀ ਕਦੋਂ ਪਾ ਦੇ ਗਈ। ਆਇਓ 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 ਆਇਓ।
ਤੇ ਸੱਚੀ ਪਾਟੀ ਪਈ ਹੈ ਗੱਪ ਨਹੀਂ ਮਾਰਦੇ, ਵੱਡੇ ਵੱਡੇ ਖਿਡਾਰੀ ਵੀ ਹੱਥ ਖੜੇ ਕਰੀ ਜਾਂਦੇ ਆ, ਕਹਿੰਦੇ ਵੀ ਇਹ ਦੇ ਕੇ ਵੇਖ ਲਓ, ਜੇ ਲੋਟ ਹੁੰਦੇ ਆ ਹੋ ਜਾਣਗੇ ਤੇ ਨਹੀਂ ਤਾਂ ਮੁਸ਼ਕਲ ਹੈ। ਕਹਿੰਦੇ ਵਾਇਰਸ ਇਹ ਹਜੇ ਪਤਾ ਨਹੀਂ, ਬਿਮਾਰੀ ਨਵੀਂ ਹੈ ਵਾਇਰਸ ਵਾਲੀ, ਕਹਿੰਦੇ ਪਵਿੱਠਾਂ ਵਾਲੀ ਇਹ, ਠੀਕ ਹੈ। ਤੇ ਤਾਂ ਕਰਕੇ ਬਾਈ ਬਣਿਓ ਜਲਾਬ ਤੇ ਬੀਕਾ ਸੂਲ ਤੇ ਉਹ ਮਿਹਦੇ ਦੀ ਗਰਮੀ ਗੁਰਮੀ ਜੀ ਤੁਸੀਂ ਆਪ ਦੀ ਕੱਢ ਲਓ, ਸਾਡੀ ਤਾਂ ਘਰੇ ਨਿਕਲ ਗਈ ਹੈ, ਇਸ ਦਾ ਸੈੱਟ ਹੋ ਗਏ ਕਰਾਂ, ਵਧੀਆ ਮਾਹੌਲ ਬਣ ਗਿਆ। ਤੇ ਪਾਈ ਨਾ ਜੀ ਕਬੂਤਰਾਂ ਨੂੰ ਪਾਣੀ, ਦਾਣੇ ਤਾਂ ਸਾਰਿਆਂ ਨੂੰ ਪਹਿਲਾਂ ਹੀ ਮਨ ਤਾਂ ਯਾਰ ਹੁਣ ਫਿਰ ਕੀ ਕਰੀਏ, ਨਹੀਂ ਆਏ ਤਾਂ ਫਿਰ ਗੱਲਾਂ ਜਦੋਂ ਸਾਰੀਆਂ ਰਲ ਜਾਂਦੀਆਂ, ਉਹ ਫੜ ਕੇ ਬੰਦੇ ਨੂੰ ਭੰਨ ਦਿੰਦੀਆਂ, ਠੀਕ ਹੈ।
ਮਨ ਬਾਲਾ ਦੁਖੀ, ਮਨ ਬਾਲਾ ਦੁਖੀ ਹੈ। ਓਏ ਇਧਰੋਂ ਵੀ ਹੋਰ ਪਾਸੋਂ ਵੀ ਦੁਖੀ ਹੈ। ਮੇਰਾ ਸਾਰਾ ਕੁਝ ਰਲਿਆ ਪਿਆ, ਮੇਰਾ ਸਾਰਾ ਕੁਝ ਰਲਿਆ ਪਿਆ।
ਹਾਂ, ਤੇਰਾ ਮੰਨ ਸਕਦੇ ਆ ਜੀ, ਹੱਸਣ ਵਾਲੀ ਹੱਸਣ ਵਾਲੀ ਗੱਲ ਨਹੀਂ, ਇਹਦਾ ਮੰਨ ਸਕਦੇ ਆਪਾਂ ਕਿਉਂਕਿ ਉਹਨੂੰ ਕਲਪਨਾ ਇੱਕ ਦੋ ਤੇ ਤਿੰਨ ਪਾਸਿਓਂ ਹੈ ਇਹਨੂੰ, ਨਹੀਂ ਨਹੀਂ ਚਾਰ ਪਾਸਿਓਂ ਹੈ,
ਗੜਿੰਜ ਗੜਿੰਜ ਕਲਪਨਾ ਵਾਲੀ
ਕੋਦਰੋਂ
ਚਾਰ ਪਾਸਿਓਂ। ਹਾਂ ਉਹਨੂੰ ਰਲਾ ਉਹਦਾ ਪਹਿਲਾਂ ਰਲਾਈ ਸਾਰੇ ਤੋਂ ਜਰੀ ਉਹ ਭਗਤ ਨਹੀਂ।
ਵਿੱਚ ਲਾਈ ਜਾਓ। ਹਾਂ,
ਚਲੋ ਛੱਡੋ ਯਾਰ ਨਾ ਬਾਹਲਾ ਬਸ ਨਾ ਹੁਣ ਤਾਂ ਅਜੇ ਤਾਂ ਭਰਾਵਾ ਪੂਰਾ ਨਾ ਸਾਡਾ ਸੀਗਾ ਮਾਈਂਡ ਇਹਨਾਂ ਕਿ ਜ਼ਿਆਦੇ ਓਵਰਫਲੋ ਵੱਜੀ ਜਾਂਦਾ ਹੈ।
ਇਹ ਮਨ ਸੱਟ ਕਰਕੇ ਘੁੰਮ ਕੇ ਗਏ,
ਅਸੀਂ ਤਾਂ ਵੀ ਕਬੂਤਰ ਨੂੰ ਪਾ ਕੇ ਦਾਣਾ ਪਾਣੀ ਪਵਾ ਕੇ ਮੋਟਰਸਾਈਕਲ 'ਚ ਤੇਲ ਤੇ ਅਸੀਂ ਤਾਂ ਵੀ ਗੇੜੇ ਕੱਢ ਕੇ ਆਉਣੇ ਆ ਤੇ ਹੱਥ ਨੇ ਘਰੇ ਵੜਾਂਗੇ।
ਘੁੰਮ ਕੇ ਆਉਣੇ ਆ।
ਮੁੱਕਦੀ ਗੱਲ ਹੈ, ਕੋਈ ਦਵਾਈ ਲਿਆਵਾਂਗੇ, ਕੋਈ ਊਂ ਦੁਕਾਨਾਂ ਤੇ ਸਿਰ ਖਾਵਾਂਗੇ, ਕੂਲਰ ਲਾ ਆਵਾਂਗੇ ਕਿਤੇ ਵੀ, ਕੂਲਰ ਦੇ ਦਿਓ ਸਾਨੂੰ ਰੇਟ ਪੁੱਛ ਆਵਾਂਗੇ, ਲੈਟ ਤਾਂ ਹੈ ਨਹੀਂਗਾ, ਠੀਕ ਹੈ ਕਿ ਨਹੀਂ
ਉੱਤੋਂ ਹੀ ਹੱਸੀ ਜਾਂਦੇ ਹੈਗੇ ਹਨਾ ਮਨਪ੍ਰੀਤ? ਉੱਤੋਂ ਉੱਤੋਂ ਹੀ ਹੱਸੀ ਜਾਂਦੇ ਕੱਲੇ ਵਾਲਾ ਸੀਗਾ।
ਉਹ ਸਹੀ ਖਾਇਆ ਵੀ
ਯਾਰ? ਸਹੀ ਗੱਲ ਹੈ, ਰੇਟ ਰੂਟ ਪੁੱਛ ਆਵਾਂਗੇ ਕਿੰਨੇ ਦਾ ਕਿੰਨੇ ਲੀਟਰ ਪਾਣੀ ਹੈ, ਗਾਰੰਟੀ ਹੈ। ਅਗਲਾ ਆਖੂ ਵੀ ਹਾਂ ਬਈ ਇੱਕ ਘੜੀਆਂ ਕੁੜੀਆਂ ਮੰਨ ਲਓ, ਮੋਬਾਈਲ ਕੱਢ ਲਓ, ਚੰਗੇ ਵਾਲ ਲੀੜੇ ਕੋਈ ਇਹਨਾਂ ਦਾ ਹੋਰ ਕੀ ਆਹੀ ਬਚਣਾ ਹੈ। ਇਹਨਾਂ ਨੂੰ ਤਾਂ ਪਾ ਦਾ ਬੈਠ ਕਾਲੇ ਰਹਿ ਗਏ, ਪਾਣੀ ਲਿਆਓ, ਹਾਂ ਪਾਣੀ ਲਿਆਓ ਪਾ ਕੇ।
ਬੈਠ ਕੇ ਪਾਣੀ
ਤੇ ਕਬੂਤਰ ਬਈ ਜਿਹੜੇ ਬਦਾਮ ਬਦੂਮ ਖਵਾ ਕੇ ਸਾਰੇ ਛੱਡ ਤੇ, ਇਹ ਮੈਨੂੰ ਪਤਾ ਹੀ ਨਹੀਂ ਕਬੂਤਰ ਕਿਹੜੇ ਰਹਿ ਗਏ।
ਨਹੀਂ ਅੰਦਰ ਕਰਨੇ ਵਾਲੇ ਥੱਲੇ
ਅੱਛਾ ਠੀਕ ਹੈ, ਆਹ ਕਬੂਤਰੀ ਅੰਦਰ ਛੱਡਣ ਵਾਲੀ ਹੈ ਇਕੱਲੀ ਬਸ।
ਦੋ ਰਹਿ ਗਏ ਬਾਕੀ ਵਾਲੇ।
ਹਾਂ ਹਾਂ ਆਹ ਕਬੂਤਰੀ ਆਪਣੀ ਗੇ- ਵਾਰੀਆਂ ਵਾਲੀ ਹੈ। ਬਿ- ਇਹ ਵਾਰੀਆਂ ਵਾਲੀਆਂ ਬਿੱਠਾਂ ਵੀ ਕੀ ਖੜ ਜਾ, ਇਹ ਕਿੰਨੀਆਂ
ਆਪ ਬੈਠੇ ਖਾ
ਆਹ ਲੈ ਕਿੰਨੀਆਂ ਹਜੇ ਹਰੀਆਂ ਊਂ ਪੀਲ ਕਚਾਉਂਦੀ ਜਾਂਦੀ ਹੈ। ਤੇ ਜੇ ਕਿਤੇ ਕਰ ਜੇ ਵੱਜ ਵੀ ਇਹ ਤਾਂ ਗੱਲ ਬਣ ਜੇ, ਤੇ ਨਹੀਂ ਤਾਂ ਛੱਡਣੀ ਤਾਂ ਹੈਗੀ ਆ ਫਿਰ ਹੁਣ।
ਪੀ ਚਾਉਂ ਦੀ ਪੀੜੀਆਂ ਕਰੀ ਗੋਲ ਗੋਲ ਪੂਰੀ ਛੱਡਾਂਗੇ ਹੀ ਯਾਰ।
ਹਾਂ ਇੱਕ ਐਂ ਬਣਾ ਜੇ ਨਾ ਹੌਲੀ ਹੌਲੀ ਵੱਡੀਆਂ ਬਣਾ ਜੇ ਤੇ ਹਾਂ ਪਿੰਨਾ ਜਿਹਾ ਬਣਾ ਕੇ ਮੋਟਾ ਜਿਹਾ ਤੇ ਸਵਾਦ ਆਵੇ।
ਕਿੰਨਾ ਹੈ ਬਾਈ,
ਠੀਕ ਆ
ਵੇਖਾਂਗੇ ਵੀ।
ਕਿਹੜੇ ਖੁੱਡੇ ਪਈ ਯਾਰ ਵੀ ਕਹਿਣ ਨੂੰ ਵੀ ਇਹੀ ਨੇ ਕਿ ਨਹੀਂ?
ਇਹੀ ਗੱਲ ਆ ਬਣੇ।
ਹਾਂ
ਤੇ ਮੈਂ ਤਾਂ ਉਹ ਮੇਰੇ ਦਿਮਾਗ 'ਚ ਤਾਂ ਉਹੀ ਖੁੱਡੇ ਸੀ।
ਪੂਰਾ।
ਕਹਿੰਦਾ ਖੁੱਡੇ ਇਹਦਾ ਅੱਠ ਦਸ ਦਾ ਕਮਰੇ ਵਾਂਗੂ ਦਾ ਕਮਰਾ ਬਣਿਆ ਪਿਆ ਹੈ।
ਬਾਈ ਕਹਿੰਦਾ ਕਿਤੇ ਕੂਲਰ ਜਿਹੜਾ ਖੁੱਡਾ ਹੋਊ ਕਹਿੰਦਾ।
ਆ ਮੈਂ ਕਿਹਾ ਆ ਨੀਲਾ ਕੂਲਰ ਨਹੀਂ ਪਿਆ ਨਾ, ਕਹਿੰਦਾ ਸੀ ਵੀ ਐਡਾ ਖੁੱਡਾ ਹੁੰਦਾ, ਇੱਕ ਪਾਸੇ ਉਹ ਲੰਡੀ ਜਿਹੀ ਜਾਲੀ ਲਾ ਕੇ ਉਹ ਛੋਟਾ ਜਿਹਾ ਗੇੜ ਵਾਲਾ ਇਹਦਾ ਉਹ ਖੋਲ ਕੇ ਕਬੂਤਰ ਨੂੰ ਐਂ ਛੱਡ ਦਿੱਤੇ ਐ ਹੈ।
ਹਾਂਜੀ
ਇਹੋ ਜਿਹੇ ਖੁੱਡੇ ਦੇਖੇ ਮੈਂ।
ਤੇ ਤੇ ਦੇਖੇ ਫੋਟੋ ਚ
ਹਾਂ, ਇਹ ਮੇਰੇ ਦਾ ਖੁੱਡਾ, ਮੈਂ ਪਹਿਲੇ ਪਹਿਲੇ ਖੁੱਡਾ ਭਾਲੀ, ਫਿਰ ਜੇ ਬਾਈ ਸੀ ਨਾ ਅੱਠ ਦਸ ਵਜੇ ਮੈਂ ਸਮਝ ਗਿਆ ਵੀ ਸਾਈਡ ਤੇ ਹੀ ਹੈ। ਇਹ ਸ਼ੌਂਕ ਹੀ ਬਣਾਈ ਨਾ ਵੀਰੇ ਅੱਜ
ਇਹ
ਹਾਂ
ਕੱਲ੍ਹ ਹੁਣ ਖੁੱਡੇ, ਅੱਜ ਕੱਲ੍ਹ ਨਾ ਲੋਕੀ ਯਾਰ ਚੀਜ਼ ਰਹੀ ਸ਼ੌਂਕ ਦਾ ਮੁੱਲ।
ਹਾਂ
ਹਰੇਕ ਬੰਦੇ ਨੂੰ ਐ ਹੁੰਦਾ ਵੀ ਮੈਂ ਇਸ ਤੋਂ ਵੱਖਰਾ ਕਰਾਂ।
ਸ਼ੌਂਕ ਦਾ।
ਹੁਣ ਤੁਹਾਡਾ ਜਿਹੜਾ ਕੋਈ ਬੰਦਾ ਵੇਖੂਗਾ ਨਾ,
ਹਾਂ
ਹੂੰ
ਜਿਹੜੀ ਤੁਸੀਂ ਨੂੰ ਕਮੀ ਦੱਸੂਗੀ ਹੈਂ, ਉਹ ਨਹੀਂ ਨਹੀਂ ਰਹਿਣ ਦੇਣੀ, ਉਹ ਐਸ ਤੋਂ ਪਲੱਸ ਪੁਆਇੰਟ ਹੀ ਬਣਾਊਗਾ ਵੀ ਲੈ ਵੀ ਮੈਂ
ਹਾਂ ਜਾਵਾਂ
ਹਾਂ, ਉੱਤੇ ਕਿ ਜਾਊਗਾ
ਆਹ ਚੀਜ਼ ਹੈ ਉੱਤੇ ਜਾਊਗਾ। ਆਏ ਅੱਜ ਕੱਲ੍ਹ ਹਰੇਕ ਬੰਦੇ ਯਾਰ ਪਲੱਸ ਪੁਆਇੰਟ ਹੀ ਜਾਊ।
ਇਹ ਸਿਰਾ ਲਾਤੀ ਬਾਈ ਨੇ ਯਾਰ, ਠੀਕ ਹੈ ਕਿ ਨਹੀਂ? ਆਏ ਸੀ ਕੂਲਰ ਲੈਣ, ਬਾਈ ਨੂੰ ਕਹਾ ਖੁੱਡੇ ਤੇ ਉਹਨੂੰ ਲੱਗਾ ਕਿਤੇ ਨਿੱਕਾ ਜਿਹਾ ਖੁੱਡਾ ਹੋਗਾ। ਫਿਰ ਬਾਈ ਨੇ ਦੱਸਿਆ, ਕਹਿੰਦਾ ਜਦੋਂ ਫੋਟੋ ਖਾਈ ਕਹਿੰਦਾ ਇਹ ਖੁੱਡੇ ਥੋੜੇ ਹੀ ਹੈ, ਇਹ ਤਾਂ ਬੰਦੇ ਦਾ ਕੈਬਨ ਹੈ, ਕਹਿੰਦਾ ਇੱਕ ਆਫਿਸ 'ਚ ਕੈਬਨ ਜਿੱਡਾ ਕੰਮ ਕਰੀ ਪਏ ਆ।
ਕੈ ਹੋਣਾ।
ਠੀਕ ਹੈ ਕਿ ਨਹੀਂ? ਬਾਕੀ ਕੂਲਰ ਤਾਂ ਠੀਕ ਹੈ ਤਾਂ ਆਪਣੇ ਆਪਣੇ ਯਾਰ, ਬਾਕੀ ਵੇਹਣੇ ਆਪਾਂ, ਕੋਈ ਗੱਲ ਨਹੀਂ ਕਰੀ ਜਾਂਦੇ।
ਹੁਣ ਕੂਲਰਾ ਫਿੱਟ ਆਪਣੇ ਕਿਵੇਂ ਬਾਕੀ ਵੇਣੇ
ਹਾਂਜੀ ਤੇ ਹੁਣ ਵੀ ਲਏ ਭਾਵੇਂ ਕੋਈ ਖੋ ਕੇ ਫਿਰਦੇ ਆ ਬਈ, ਟਾਈਮ ਪਾਸ ਕਰਦੇ, ਸੱਚੀ ਧਰਮ ਵਾਲੀ ਗੱਲ, ਜਮਾਂ ਵਿਹਲੇ ਹੋ ਗਏ ਹਨਾ ਬਣ ਕੇ ਤੇ ਬਸ ਊਂ ਹੀ ਕੂਲਰ ਕਾਲਰ ਵੇਂਦੇ ਫਿਰਦੇ ਆ, ਸਵਾਦ ਲੈਂਦੇ ਫਿਰਦੇ ਆ ਅਸੀਂ ਕਿਸ ਤੋਂ ਹੈਂ।
ਦੂਜੇ ਆਪਾਂ ਕਰਾਉਣੇ ਕੀ ਆ? ਅੱਖ 'ਚ ਪੈ ਗਿਆ ਇਹ ਭਾਈ ਕੱਢੀ ਜਾਣਾ ਟੁੱਟੀਆਂ ਭਰੀ
ਕਿਸ ਤੋਂ ਕੂਲਰ ਵੇਖ ਲਿਆ, ਕਿਸ ਤੋਂ ਕੀ ਵੇਖ ਲਿਆ, ਇਹਨਾਂ ਕੋਲ ਤਾਂ ਚਾਰ ਕੂਲਰ ਹੋਏ ਇੱਥੇ ਰੋ ਤਾਂ ਕਰਕੇ ਆ ਗਏ ਜੀ ਸੇਠੀ ਦਾ ਸਟਾਫ ਕੁਲਚਾ ਖਾਣ ਮੁੜ ਕੁੜ ਕੇ। ਬਈ ਸਿੱਧੀ ਗੱਲ ਆ ਵੀ ਵਧੀਆ ਹੋ ਕੇ ਮਨ ਦਿਆ ਕਰਕੇ ਸੈੱਟ ਤੇ ਅਸੀਂ ਫਿਰਦੇ ਟਾਈਮ ਪਾ ਕਰ ਉਹ ਉੱਤੋਂ ਤੋਂ ਸੈੱਟ ਆ ਸਾਡਾ ਇਹ ਵਿਜਲਾ।
ਮਨ ਤਾਂ ਉਹ ਸੈੱਟ ਆ, ਉਹ ਤੋਂ ਤੋਂ ਸੈੱਟ ਹੈ, ਪਰ ਵਿਚਲਾ ਨਹੀਂ ਨਾ ਕੋਈ।
ਤੁਹਾਨੂੰ ਪਤਾ ਯਾਰ ਵਿੱਚ ਕੀ ਚੱਲ ਰਿਹਾ ਭਾਈ ਜਾਨ, ਜਦੋਂ ਤੁਸੀਂ ਬਿੱਠਾਂ ਵੀ ਨੇ ਹਾਲਾਤ ਵੇਖਦੇ ਕਬੂਤਰ ਨੇ ਤੇ ਸਾਡਾ ਹੀ
ਐਡਾ ਗੋਲਾ ਬਣਿਆ ਪਿਆ ਪਿੰਨਾ।
ਪਿੰਨਾ ਹੁਣ ਆਏ ਨਹੀਂ ਪਤਾ ਸੱਚੀ ਮੁੱਚੀ ਲੱਗਦਾ ਯਾਰ ਕੋਈ ਬਾਬੇ ਬੂਬੇ ਕੋਈ ਨਾ ਸੁੱਖ ਸੱਖ ਸੁੱਖੀ ਰਹੇਗੀ, ਸੌਂ ਲੱਗੇ ਕੋਈ ਸੁੱਖ ਸੱਖ ਸੁੱਖੀ ਰਹੇਗੀ, ਕੋਈ ਗਲਤੀਆਂ ਫਲਤੀਆਂ ਹੋਊਗੀਆਂ, ਬਾਬੇ ਬੂਬੇ ਰੁੱਸੇ ਬੈਠੇ ਤਾਂ ਦਮਣੀ।
ਗਲਤੀ ਸਾਰਿਆਂ ਵੱਧ ਮੈਂ ਹੀ ਕਰਦਾ ਮੈਂ।
ਇਹ ਇਹ ਬਾਹਲੀ ਮਾਨਤਾ ਕਰਦਾ ਹਰੇਕ ਬਾਬੇ ਨੂੰ, ਬਹੁਤ ਜ਼ਿਆਦਾ ਪੂਜਦੇ ਆ ਇਹ।
ਹਾਂ
ਇਹ ਐ ਨਹੀਂ ਪਤਾ ਬੋਲਣਗੇ ਕੀ ਬੋਲਣ ਇਹ, ਠੀਕ ਹੈ ਕਿ ਨਹੀਂ, ਆਫ ਕੈਮਰਾ ਤਾਂ ਕਰਕੇ। ਚਲੋ ਕੋਈ ਨਾ ਕੁਲਚਾ ਖਾਂਦੇ ਆ ਉਦੋਂ। ਹਾਂਜੀ ਸਟੱਪ ਕੁਲਚਾ ਜੀ।
ਇੱਧਰ
ਹਾਂ ਕਿਹੜਾ ਕੜਚ ਕੜਚ ਡਰ ਬਸ ਠੀਕ ਆ ਮੁੱਕਦੀ।
ਬੈਠੋ ਮੇਰੇ ਨਾਲ ਲੱਗਿਆ
ਹਾਂਜੀ ਆ ਗਏ ਘਰੇ, ਠੀਕ ਆ, ਆ ਗਿਆ ਆ ਗਿਆ ਸੋ ਹੋਲੀ ਉਹ ਵੀ ਆ ਗਿਆ ਸੀਗਾ, ਕਿਤੇ ਭੱਜ ਭੁੱਜ ਨਾ ਗਿਆ ਹੋਵੇ ਕਿਸੇ ਪਾਸੇ ਦੀ।
ਆ ਗਿਆ। ਉਹ ਉੱਥੇ ਬੈਠਾ ਹੋਊਗਾ, ਵੇਖੀ ਚੱਲੀ ਆਉਂਦਾ।
ਦੇਖੋ ਐਨ ਦਿਨ ਦਾ ਦਿਨ ਦਾ ਛਪਾ ਕਰਤਾ। ਤੂੰ ਆ ਜਾ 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 ਆ ਜਾ, ਆਊਗਾ ਮਗਰ ਆਊਗਾ।
ਚੱਲ ਬੇਟੇ।
ਮੈਂ ਤਾਂ ਮੋਹ ਕਰਦਾ ਲਿਓ। ਆ ਕੀ ਹੋ ਗਿਆ? ਆ ਤਾਂ ਗਿਆ ਹੈ, ਆਇਆ ਫਿਰ, ਆਇਆ ਆਇਆ ਆਇਆ, ਕੀ ਹੋ ਗਿਆ? ਹੂੰ ਚੱਲ ਚੱਲ ਆ ਗਿਆ ਮੈਂ ਗੁੱਛਾ ਕੋ ਅੱਜ ਮੇਰੀ ਮੁੱਛ ਚ ਮੈਂ ਗੁਰੂ ਸਰ ਜਾਵੜੇ ਫਿਰ ਕਿਵੇਂ ਸਾਰੀਆਂ ਮੇਰੇ ਬਣਾ ਦੱਸੀ। ਤੁਹਾਨੂੰ ਦੱਸਿਆ ਹੀ ਜਿਹੜੀ ਗੱਲ ਵੀ ਦਿਨ ਦਾ ਛਪਾ ਕਰਕੇ ਆਉਣੇ ਸੀ ਉਹ ਕਰਿਆ ਆਂਦਾ ਸੀ, ਕਰਿਆ ਆਂਦਾ ਨਾ ਬਾਈ ਬਣਿਆ। ਮੋਟਰਸਾਈਕਲ ਅੰਦਰ ਲਾ, ਕਬੂਤਰਾਂ ਦੇ ਦਾਣੇ ਚੱਕ ਕੇ ਬਸ ਤੋਂ ਹੋ ਗਈ ਜੀ ਇਕੱਠੀ ਸਾਰੀ ਟੀਮ। ਕਿਹੜਾ ਉਹ ਨਾ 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 ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਜਾ ਬਾਹਰ ਟੱਪ ਜਾ। ਤੁਹਾਡੇ ਮੂੰਹ ਭੈੜੇ ਐ ਤੁਸੀਂ, ਦੈਂਤ ਦੈਂਤ ਇਹ ਦੈਂਤਾਂ ਨੂੰ ਪੈਂਦਾ ਰਾਖਸ। ਬਾਹਰ ਕੱਢੋ ਮੋਟਰਸਾਈਕਲ ਰਾਖਸ। ਨਹੀਂ ਲਿਓ ਆਪਣੇ ਬੰਦੇ ਆ, ਆਪਣੇ ਬੰਦੇ ਆ ਕੰਜਰ ਦਿਆ, ਆਪਣੇ ਲਿਓ ਆਪਣੇ ਬੰਦੇ ਆਈ ਨਹੀਂ ਕਰੀਦਾ ਹੁੰਦਾਗਾ। ਨਹੀਂ ਚੱਲ ਬਾਹਰ ਕੱਢੋ ਮੋਟਰਸਾਈਕਲ। ਨਹੀਂ ਛੱਡਦਾ ਮੈਂ ਲਿਓ ਨਹੀਂ ਕੰਜਰ ਦਿਆ, ਘਰ ਦੇ ਬੰਦਿਆਂ ਨੂੰ ਪਈ ਜਾਣਾ ਤੂੰ। ਬੜਾ ਗੰਦਾ ਵੇਖੋ ਵੇਖੋ ਲੁੱਕ ਵੇਖੋ ਕੁੱਤੇ ਦੀ ਭੈਣ, ਬਾਹਲਾ ਕੌੜਾ ਤੁਹਾਡੇ ਦੇ ਹਰਖ ਲਾਉਂਦਾ ਪੂਰਾ, ਤੁਸੀਂ ਵਹਿਰ ਤਾਂ ਕਰ ਦੋਗੇ ਇਹਦੇ ਨਾਲ। ਕਰੋ ਸ਼ੌਂਕ ਜੀ ਮੋਰਾਂ ਦਾ, ਸਾਡੇ ਪਿੰਡ ਵਾਲੇ ਮੋਰ, ਇਹ ਆ ਬਾਬਾ ਮਣੀ ਰਾਮ ਜੀ ਦੀ ਸਮਾਧ ਵਾਲੇ ਮੋਰ, ਠੀਕ ਹੈ।
ਸਾਡੇ ਪਿੰਡ ਦੇ ਮੋਰ ਬਹੁਤ ਸੋਹਣੀ ਚੀਜ਼ ਹੈ।
ਕਮਾਲ ਯਾਰ, ਮੈਂ ਤਾਂ ਕਿਤੇ ਮਾਰ ਮੂਰ ਤੇ ਖਾ ਗਏ ਲੋਕ ਕੰਜਰ ਦੇ, ਹੋਰ
ਨਹੀਂ ਛੱਡ ਤੇ ਹੋਰ ਲਿਆ ਕੇ।
ਇੱਕ ਇੱਕ
ਛੱਡਿਆ।
ਹਾਂ ਉਹ ਬਈਆਂ ਨੇ ਭੈਣ ਚੋਦਾਂ
ਇੱਕ ਮਾਰਤਾ ਹੀ ਬਈਆਂ ਨੇ।
ਚੱਲ ਕੋਈ ਗੱਲ ਨਹੀਂ, ਉਹ ਤਾਂ ਕਰਦੇ ਹੀ ਆ ਚੱਲ ਕੰਮ।
ਨੇ
ਵੇਖੋ ਜੀ, ਲਓ ਕਰੋ ਮੋਰਾਂ ਦਾ ਸ਼ੌਂਕ, ਠੀਕ ਹੈ। ਚਲੋ ਬਈ ਸਮਾਧ ਤੇ ਚੱਲ ਗਏ। ਸੱਚੀ ਗੱਲ ਦੱਸ ਕੇ ਬਾਬਿਓ ਮੇਰੇ ਵੀਰੋ, ਸੱਚੀ ਗੱਲ ਦੱਸ ਗਏ ਤਾਂ ਅੱਜ ਅਸੀਂ ਬਾਬੇ ਹੀ ਮਨਾਉਂਦੇ ਫਿਰਦੇ ਹਾਂ, ਸਾਰੇ ਬਾਬੇ ਗੁਰੂ ਪੀਰ, ਹਾਂਜੀ ਪੀਰ ਪੈਗੰਬਰ ਦੇਵੀ ਦੇਵਤੇ ਸਾਰੇ ਮਨਾ ਲਾਂਗੇ ਅੱਜ ਯਾਰ ਜੀ ਮੰਨੇ ਅਰਜੀ ਲਾ ਰੱਖੇ ਸਾਰੇ ਬਾਬਿਆਂ ਨੂੰ, ਠੀਕ ਹੈ ਕਿ ਨਹੀਂ?
ਚਾਸ਼ ਕਰੇ ਮੰਨੇ ਤਾਂ ਹੂੰ
ਬਾਬਾ ਜੀ ਕੋਈ ਹੱਲ ਕਰੋ। ਹੁਣ ਸਾਰੇ ਪਾਸੇ ਮੈਡੀਕਲ 'ਚ ਵੀ ਜਾਵੜੇ, ਸਾਇੰਸ 'ਚ ਵੀ ਜਾਵੜੇ, ਹੁਣ ਦੇਵੀ ਦੇਵਤੇ ਤੇ ਬਾਬਿਆਂ ਵਾਲੇ ਪਾਸੇ ਆ ਗਏ।
ਸਾਰੇ ਪਾਸੇ।
ਹਾਂਜੀ ਹੁਣ ਆ ਗਏ ਸਾਡੇ ਪਿੰਡ ਵਾਲੇ ਗੁਰੂ ਘਰ 'ਚ। ਬੜਾ ਸੋਹਣਾ ਯਾਰ, ਬੜੀ ਸੋਹਣੀ ਵੀਡੀਓ ਬਣਦੀ ਹੈ ਗੁਰੂ ਘਰ ਦੀ। ਇਹ ਇੱਥੇ ਬਣਾ ਕੇ ਲਾਉਣਾ ਦੇਖੀ ਵਿਊ ਦੇਖੀ, ਖੜ ਜਾ ਖੜ ਜਾ।
ਬੜੀ ਘੈਂਟ ਵੀਡੀਓ ਬਣਦੀ ਓਏ।
ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲੈ ਬਾਬਾ ਕਰ ਅੱਜ ਦੀ ਕੂਲ ਜਵਾਕਾਂ ਦੀ ਭੁੱਲ ਚੁੱਕ ਗਲਤੀਆਂ ਸ਼ਲਤੀਆਂ ਮਾਫ ਕਰ ਬਾਬਾ।
ਹਜੇ ਤਾਂ ਬਾਹਰੋਂ ਗੇੜਾ ਹੋਣਾ।
ਹਾਂਜੀ, ਆ ਗਏ ਇੱਧਰਲੇ ਘਰੇ। ਲਿਓ ਵਾਸਤੇ ਰੋਟੀ, ਦਾਲ ਐਂਡ ਲੱਸੀ ਲਿਆ। ਯਾਰ ਲੱਸੀ ਬਹੁਤ ਘੱਟ ਪੀਂਦਾ ਇਹ। ਉਹ ਚੱਕਰ ਕੀ ਆ, ਬਾਹਰ ਗਵਾਂਢੀਆਂ ਦੇ ਕੋਹ ਪੀ ਜਾਂਦਾ, ਕੁੱਜਾਂ ਜੋ ਦੁੱਧ ਦੱਧ ਪਾਇਆ ਹੁੰਦਾ ਭੈਣ ਨਾ, ਸਾਰੇ ਚਾਰ ਚਫੇਰੋਂ ਸਾਫ਼ ਕਰ ਦਿੰਦਾ ਕੰਮ। ਇੱਕ ਮਿੰਟ, ਘਰੋਂ ਫੋਨ ਆਈ ਜਾਂਦਾ ਵਾ। ਲਓ ਲਿਓ ਬੇਟਾ ਜੀ, ਰੋਟੀ ਖਾਓ। ਮੈਂ ਮਾੜਾ ਘਰੇ ਆਇਆ, ਤੂੰ ਰੋਟੀ ਖਾ। ਉਹਨੇ ਫਿਰ ਆਉਣੇ ਆ ਸੱਚ। ਹਾਂ, ਇਹਨਾਂ ਵਾਸਤੇ ਬਦਾਮ ਭਿਉਂਤੇ ਆ ਬਈ ਯਾਰ ਹਨਾ। ਇੱਕ ਤਾਂ ਆਪਣੀ ਕਬੂਤਰੀ ਜਿਹੜੀ ਬਿਮਾਰ ਸੀਗੀ, ਹੁਣ ਤਾਂ ਪੂਰੀ ਚੱਲ ਵੀ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਕ ਆ ਬੱਚਾ ਵੀ ਜਿਹਦਾ ਵੀ, ਇਹਨਾਂ ਵਾਸਤੇ ਦਸ ਬਦਾਮ ਭਿਉਂਦੇ ਸੀਗੇ। ਹੁਣ ਆ ਕੇ ਛਿੱਲ ਕੇ ਤੇ ਕੱਟ ਕੇ ਪਾ ਦੂੰ ਯਾਰ, ਮਾੜੀ ਮੋਟੀ ਅੰਦਰੋਂ ਤਾਕਤ ਆ ਜੂ ਵਿਚਾਰਿਆਂ ਨੂੰ ਪੂਰਾ ਹਨਾ। ਚਾਰ ਦਿਨ ਬਦਾਮ ਖਾਣਗੇ, ਨਾਲ ਵੱਡੀ ਕਬੂਤਰੀ ਆਪਣੀ ਨਾਲੇ ਬੱਚਾ ਜਿਹਾ ਸੈੱਟ ਹੋ ਜਾਊਗਾ ਜਿਹਦਾ ਵੀ ਹੈਗਾ। ਲੈ ਲੂ ਜੋ ਯਾਰ ਕਿਸੇ ਦਾ ਹੋਇਆ ਤਾਂ ਨਾ ਬਈ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਆਪਾਂ ਨਹੀਂ ਰੱਖਦੇ ਕਿਸੇ ਦਾ ਕਬੂਤਰ ਯਾਰ, ਆਪਾਂ ਤਾਂ ਆਪਦਿਆਂ ਤੋਂ ਤੰਗ ਆਏ ਪਏ, ਇਹਨਾਂ ਨੂੰ ਛੱਡਣ ਵਾਲੇ ਪਏ ਹੈਗੇ। ਫਿਰ ਐਂ ਲੱਗਦਾ ਇਹਨੂੰ ਛੱਡ ਕੇ ਜਾਵਾਂਗੇ ਕਿੱਥੇ, ਕਲਪਨਾ ਇਹ ਗੱਲ ਦੀ ਵੀ ਆ ਫਿਰ।